Azz News24 ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਜਲਾਲਾਬਾਦ ਹਲਕੇ ਦੇ ਪਿੰਡ Ghubaya ਵਿਖੇ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਕੋਆਪਰੇਟਿਵ ਸੋਸਾਇਟੀ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਕੀਤੀ ਗਈ ਅਹਿਮ ਮੀਟਿੰਗ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪਿੰਡ Ghubaya ਦੀ ਕੋਆਪਰੇਟਿਵ ਸੋਸਾਇਟੀ ਦੇ ਸੈਕਟਰੀ ਵੱਲੋਂ ਕਿਸਾਨਾਂ ਨਾਲ ਸਹੀ ਵਤੀਰਾ ਨਹੀਂ ਵਰਤਿਆ ਜਾਂਦਾ, ਜਿਸ ਦੇ ਸਬੰਧ 'ਚ ਅੱਜ ਸਮੂਹ ਕਿਸਾਨਾਂ ਦੇ ਵੱਲੋਂ ਸੁਸਾਇਟੀ ਵਿੱਚ ਪਹੁੰਚ ਕੇ ਸੈਕਟਰੀ ਦੇ ਖਿਲਾਫ ਪ੍ਰਧਾਨ ਸਾਹਿਬ ਨੂੰ ਸ਼ਿਕਾਇਤਾਂ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਪ੍ਰਧਾਨ ਸਾਹਿਬ ਵੱਲੋਂ ਉੱਚ ਅਧਿਕਾਰੀਆਂ ਨੂੰ ਇਸ ਸੰਬੰਧੀ ਜਾਣੂ ਕਰਾਇਆ ਗਿਆ ਅਤੇ ਉੱਚ ਅਧਿਕਾਰੀਆਂ ਵੱਲੋਂ ਕੋਈ ਵੀ ਕਾਰਵਾਈ ਨਾ ਕਰਦਿਆਂ ਇਹ ਕਿਹਾ ਗਿਆ ਕਿ ਇਸ ਵਾਰ ਸੈਕਟਰੀ ਨੂੰ ਮਾਫ ਕੀਤਾ ਜਾਵੇ, ਪਰ ਜੇਕਰ ਅੱਗੇ ਤੋਂ ਕੋਈ ਸੈਕਟਰੀ ਵੱਲੋਂ ਇੱਦਾਂ ਦੀ ਗਲਤੀ ਕੀਤੀ ਜਾਂਦੀ ਹੈ ਤਾਂ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ। ਤਾਂ ਆਓ ਤੁਹਾਡੀ ਗੱਲਬਾਤ ਕਰਵਾਉਣੇ ਆ ਸਮੂਹ ਕਿਸਾਨਾਂ ਦੇ ਨਾਲ ਕਿ ਆਖਿਰਕਾਰ ਪੂਰਾ ਮਸਲਾ ਕੀ ਹੈ ਤੇ ਮੀਟਿੰਗ ਕਿਸ ਗੱਲ ਨੂੰ ਲੈ ਕੇ ਜਿਹੜਾ ਕੀਤੀ ਗਈ ਹੈ।
68 ਲੱਖ 455 ਰੁਪਏ ਜਿਹੜੇ ਇਹ ਲੋਕਾਂ ਵੱਲ ਇਸ ਟਾਈਮ ਰਹਿ ਗਏ ਨੇ, ਜੋ ਕਿ ਆਪਣੀ ਸੋਸਾਇਟੀ ਨੂੰ ਇਹ ਪੂਰਾ ਹੋਵੇਗਾ ਤਾਂ ਆਪਣਾ ਖਾਤਾ ਘਰ ਚੱਲੇਗਾ ਤਾਂ ਨਹੀਂ ਚੱਲੇਗਾ। ਇਸ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ, ਮੇਰੇ ਵੱਲ ਕੋਈ ਗਲਤੀ ਹੋਈ ਤਾਂ ਮੈਂ ਮਾਫ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਸ ਗੱਲ ਨੂੰ ਭੁੱਲ ਕੇ ਤੇ ਆਪਾਂ ਸੁਸਾਇਟੀ ਚਲਾਉਣੀ ਬਹੁਤ ਵਧੀਆ ਜੀ। ਤੇ ਅਸੀਂ ਅੱਜ ਅਪੀਲ ਕਰਦੇ ਹਾਂ ਵੀ ਸਾਡੀ ਸੁਸਾਇਟੀ ਦਾ ਜਿਹੜਾ ਹਾਲ ਬੁਰਾ ਹਾਲ ਮਾੜਾ ਹੈ, ਆਹ ਤੁਹਾਨੂੰ ਖੋਲ੍ਹ ਕੇ ਵਿਖਾਣੇ ਆ ਵੀ ਛੱਤਾਂ ਟੁੱਟੀਆਂ ਪਈਆਂ ਨੇ, ਇਹ ਛੱਤਾਂ ਵੀ ਸਾਡੀਆਂ ਰਿਪੇਅਰ ਕੀਤੀਆਂ ਜਾਵਣ। ਤੇ ਸੈਕਟਰੀ ਸਾਹਿਬ ਨੂੰ ਕਹਿੰਦੇ ਆ ਵੀ ਥੋੜ੍ਹਾ ਖਿਆਲ ਕਰੋ ਮਾੜਾ ਚੰਗੀ ਤਰ੍ਹਾਂ, ਠੀਕ ਹੈ ਨਾ। ਤੇ ਜਿਸ ਵੀਰ ਦਾ ਕੋਈ ਲੈਣ ਦੇਣ ਹੈਗਾ ਸੁਸਾਇਟੀ ਦੇ ਵਿੱਚ, ਉਹ ਵੀ ਸਾਨੂੰ ਸੰਪਰਕ ਕਰੇ, ਉਹਦਾ ਵੀ ਹੱਲ ਕਰਾਂਗੇ ਅਸੀਂ।
ਵੇਖੋ ਜੀ, ਜੇ ਗੱਲ ਇਹ 4,51,000 ਇਹਨਾਂ ਦਾ ਅੱਗੇ ਹੀ ਡਾਊਨ ਚੱਲ ਰਹੀ ਹੈ ਸੁਸਾਇਟੀ, ਤੇ ਇਹਨਾਂ ਦਾ ਫੰਡ ਤਾਂ ਜ਼ਿਆਦਾ ਐਮਐਲਏ ਦੇ ਥਰੂ ਦਵਾਇਆ ਜਾਵੇ ਸਰਕਾਰ ਵੱਲੋਂ, ਇਹਦੀ ਰਿਪੇਅਰ ਤਾਂ ਹੀ ਹੋ ਸਕਦੀ। ਹੁਣ ਜ਼ਿਮੀਂਦਾਰਾਂ ਦੇ ਕੋਲ ਤਾਂ ਇੰਨੀ ਇਨਕਮ ਦਾ ਸੋਰਸ ਨਹੀਂ ਜਿਹੜਾ ਮਤਲਬ ਕਿ ਇਹਦੇ ਉੱਤੇ ਰਿਪੇਅਰਿੰਗ ਦੇ ਪੈਸਾ ਲਾਇਆ ਜਾਵੇ। ਤੁਸੀਂ ਖਾਦ ਹੀ ਮੁਹੱਈਆ।
ਜੰਗੀਰ ਸਿੰਘ ਜੀ, ਮੈਂ ਮੀਤ ਪ੍ਰਧਾਨ।
ਅੱਜ ਤੁਸੀਂ ਸੁਸਾਇਟੀ 'ਚ ਮੀਟਿੰਗ ਕਰ ਰਹੇ ਹੋ, ਕੀ ਸੰਬੰਧੀ ਮੀਟਿੰਗ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ?
ਮੀਟਿੰਗ ਭਾਈ ਇਸ ਤਰ੍ਹਾਂ ਕਰ ਰਹੇ ਸੀ, ਅਸੀਂ ਕੁਛ ਦਿਨ ਪਹਿਲਾਂ 5-6 ਮਹੀਨੇ ਸਾਡੀ ਕਮੇਟੀ ਬਣੀ ਹੈ ਜੀ। ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਹਿਸਾਬ ਕਿਤਾਬ ਦਿਓ ਟਰੈਕਟਰ ਦਾ, ਉਹਦਾ ਪਰ ਸੰਦ ਕਿੱਥੇ ਨੇ। ਆਹ 6 ਮਹੀਨਿਆਂ ਬਾਅਦ ਸੰਦ ਹੁਣ ਇਕੱਠੇ ਕੀਤੇ ਸਾਰੇ ਜੀ ਅਸੀਂ ਹੌਲਾ ਕਰ, ਅਜੇ ਵੀ ਇੱਕ ਦੋ ਕੋਈ ਸੰਦ ਰਹਿੰਦਾ ਹੈ। ਤੇ ਅਸੀਂ ਮੈਡਮ AR ਨੂੰ ਕਿਹਾ ਸੀ ਵੀ ਇਸ ਤਰ੍ਹਾਂ ਮੈਡਮ ਜੀ ਸਾਡਾ ਵੀ ਸੁਸਾਇਟੀ ਦੇ ਵਿੱਚ ਕੋਈ ਸੁਝਾਅ ਦਿਓ ਵੀ ਤੁਹਾਡੇ ਅਫਸਰ ਸਾਡੀ ਗੱਲ ਹੀ ਨਹੀਂ ਸੁਣਦੇ ਜਾਂ ਇੰਸਪੈਕਟਰ ਨਹੀਂ ਸੁਣਦਾ ਜਾਂ ਸੈਕਟਰੀ ਨਹੀਂ ਸੁਣਦਾ, ਤੇ ਵੀ ਸਾਡੇ ਨਾ ਕੋਈ ਚਾਹੀਦੀ ਖਾਦ ਹੈ ਨਾ ਕੁਛ ਹੈ। ਉਹ ਕਹਿੰਦੀ ਮੈਂ ਲਿਖਤੀ ਰੂਪ ਦਿਓ। ਅਸੀਂ ਉਹਨੂੰ ਲਿਖਤੀ ਰੂਪ ਦਿੱਤਾ ਜੀ, ਅਜੇ ਤੱਕ ਸਾਨੂੰ ਉਹਨੇ ਕੋਈ ਸੁਨਾਰ ਜਵਾਬ ਨਹੀਂ ਦਿੱਤਾ ਜੀ। ਫਿਰ ਉਹਨੇ ਇੰਸਪੈਕਟਰ ਦੀ ਡਿਊਟੀ ਲਾਈ, ਇੰਸਪੈਕਟਰ ਕਹਿੰਦਾ ਜੀ ਇਹਨਾਂ ਨੂੰ ਮਾਫ ਕਰ ਦਿਓ ਜੀ, ਮਾਫ ਕਰ ਦਿਓ। ਅਸੀਂ ਕੋਈ ਲੜੇ ਇਹਨਾਂ ਨਾਲ? ਕੋਈ ਸਾਡੀ ਲੜਾਈ ਹੈ? ਅਸੀਂ ਤਾਂ ਹਿਸਾਬ ਕਿਤਾਬ ਮੰਗਿਆ ਇਹਨਾਂ ਕੋਲੋਂ ਜੀ ਵੀ ਸਾਨੂੰ ਹਿਸਾਬ ਕਿਤਾਬ ਦਿਓ, ਸੁਸਾਇਟੀ ਦਾ ਕੀ ਹਾਲ ਚਾਲ ਹੈ, ਕੀ ਕੁਛ ਹੈਗਾ ਹੈ, ਕੀ ਘਾਟਾ ਹੈ, ਕੀ ਨਫਾ ਹੈ, ਕੁਛ ਕੋਈ ਸਾਨੂੰ ਨਹੀਂ ਦਿੱਤਾ ਜੀ।
ਅੱਛਾ,
ਅੱਜ
ਅਫਸਰਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ।
ਨਹੀਂ ਕੋਈ ਤਸੱਲੀ ਬਖਸ਼ੇ, ਉਹ ਕਹਿੰਦੇ ਮਾਫੀ ਕਰ ਦਿਓ ਜੀ, ਤੁਸੀਂ ਮਾਫ ਕਰ, ਆਹ ਸਾਡੇ ਕੋਲ ਲੜਾਈ ਹੈ, ਮਾਫ ਕਰ ਦਈਏ।
ਸੁਸਾਇਟੀ 'ਚ ਆਪਣੀ ਪ੍ਰਧਾਨਗੀ ਹੇਠ ਮੀਟਿੰਗ ਕਰ ਰਹੇ ਹੋ, ਪਹਿਲੀ ਮੀਟਿੰਗ ਕਿਸਾਨਾਂ ਨਾਲ ਕੀਤੀ, ਕੀ ਸੰਬੰਧੀ ਕੀ ਮਸਲੇ?
ਇਹਨਾਂ ਦਾ ਜੀ ਇਹੋ ਹੀ ਅਸੀਂ ਮੀਟਿੰਗ ਕੀਤੀ ਹੈ ਜੀ। ਹਿਸਾਬ ਕਿਤਾਬ ਉਹਨਾਂ ਨੂੰ ਕਿਹਾ ਸੀ ਅਸੀਂ, 5 ਮਹੀਨੇ ਹੋ ਗਏ ਇਹਨਾਂ ਦੇ ਕੋਲ ਹਿਸਾਬ ਕਿਤਾਬ ਉਹਨਾਂ ਨੂੰ ਕਿਹਾ ਵੀ ਸਾਨੂੰ ਹਿਸਾਬ ਕਿਤਾਬ ਦਿਓ ਸੋਸਾਇਟੀ ਦਾ, ਸਾਨੂੰ ਕੋਈ ਹਿਸਾਬ ਕਿਤਾਬ ਇਹ ਨਹੀਂ ਦੇ ਰਹੇ ਜੀ।
ਅਗਰ ਇਹ ਹਿਸਾਬ ਕਿਤਾਬ ਨਹੀਂ ਦਿੰਦੇ ਤਾਂ ਇਹਨਾਂ ਵਿਰੁੱਧ ਕੋਈ ਕਾਰਵਾਈ ਕੀਤੀ ਜਾਵੇਗੀ ਕਮੇਟੀ ਵੱਲੋਂ?
ਬਿਲਕੁਲ ਕੀਤੀ ਜਾਵੇਗੀ।
ਕਿਸਾਨਾਂ ਦੇ ਕਈ ਮਸਲੇ ਨੇ ਵੀ ਸਾਨੂੰ ਕਈ ਵਾਰੀ ਜਦੋਂ ਖਾਦ ਲੈਣ ਆਉਣੇ ਆ, ਸਾਡੇ ਨਾਲ ਮਿਸਬਿਹੇਵ ਕੀਤਾ ਜਾਂਦਾ ਹੈ। ਇਸ ਸੰਬੰਧੀ ਕੀ ਕਹਿਣਾ ਤੁਹਾਡਾ?
ਖਾਦ ਹੀ ਨਹੀਂ ਜੀ, ਕੁਛ ਹੈ ਹੀ ਨਹੀਂ, ਸੋਸਾਇਟੀ ਬਿਲਕੁਲ ਘਾਟੇ 'ਚ ਚੱਲ ਰਹੀ ਹੈ, ਕੋਈ ਹਿਸਾਬ ਕਿਤਾਬ ਸਾਨੂੰ ਦਿੰਦੇ ਹੀ ਨਹੀਂ ਜੀ।
ਤੁਸੀਂ ਉੱਚ ਅਧਿਕਾਰੀ ਅਫਸਰਾਂ ਨਾਲ ਗੱਲ ਕੀਤੀ ਹੈ?
ਮਿਲੇ ਆ ਜੀ।
ਕੀ ਕਹਿੰਦੇ ਉਹਨਾਂ ਵੱਲ ਕੋਈ ਜਵਾਬ?
ਇੱਕੋ ਗੱਲ ਹੀ ਕਹਿੰਦੇ, ਇਹਨਾਂ ਨੂੰ ਮਾਫ ਕਰ ਦਿਓ। ਕੋਈ ਸਾਡੇ ਨਾਲ ਇਹ ਲੜੇ ਨੇ, ਅਸੀਂ ਇਹਨਾਂ ਨੂੰ ਮਾਫ ਕਰ ਦਈਏ।
ਮਾਫ ਹੋ ਜਾਏਗੀ।
ਅੱਛਾ।
ਤੇ ਫੀਡ ਮੈਂ ਲਈ ਨਹੀਂ, ਉਸ ਕਾਰਨ ਮੇਰੀ ਸੋਸਾਇਟੀ ਭਰੀਚੀ ਕੋਈ ਨਹੀਂ। ਉਹ 21,000 ਨਾ ਹੁੰਦੇ, ਮੇਰੇ ਆਪਦੀ ਜਿੰਨੀ ਵੀ ਹੈਗੀ ਸੀ ਇਨਕਮ, ਮੈਂ ਇੱਕ ਵਾਰੀ ਵੀ ਨਹੀਂ ਡਿਫਾਲਟਰ ਹੋਣ ਦਿੱਤੀ ਸੀ।
ਉਹਦੀ ਵਜ੍ਹਾ ਕਰਕੇ ਅੜੀ ਆਉਂਦੀ।
ਇਹਨਾਂ ਮੇਰੇ ਨਾਂ 21,000 ਦੀ ਫੀਡ ਪਾਤੀ ਹੈ, ਉਦੋਂ ਦੀ ਉਹ ਡਿਫਾਲਟਰ ਹੀ ਲੱਗੀ ਜਾਂਦੀ ਹੈ।
ਤੂੰ ਇਹਨਾਂ ਨੂੰ ਤਾਂ ਕਿਹਾ ਨਹੀਂ?
ਕਿਹਾ ਇਹਨਾਂ ਨੂੰ।
ਤੇ ਇਹਨਾਂ ਕੋਈ ਮਸਲਾ ਤੇਰਾ ਹੱਲ ਨਹੀਂ ਕੀਤਾ?
ਨਹੀਂ ਕੀਤਾ ਇਹਨਾਂ ਜੀ।
ਕਿੰਨਾ ਟਾਈਮ ਹੋ ਗਿਆ ਤੈਨੂੰ ਇਹ ਮਸਲੇ ਇਹਨਾਂ ਨੂੰ ਗੱਲ?
ਇਹ ਨੋਟਬੰਦੀ ਵੇਲੇ ਉਦੋਂ ਹੀ ਇਹਨਾਂ ਨੂੰ ਕਿਹਾ ਸੀ, ਤੁਸੀਂ ਮੇਰੇ ਨਾਲ ਐਵੇਂ ਨਜਾਇਜ਼ ਪਾਈ ਹੈ 21,000 ਦੀ।
ਕਿੰਨੇ ਗੱਟੇ ਫੀਡ ਪਾਈ ਗਈ ਹੈ ਤੇਰੇ ਖਾਤੇ?
ਹਾਂਜੀ।
ਕਿੰਨੇ ਗੱਟੇ ਫੀਡ ਪਾਈ ਗਈ ਹੈ?
21,000 ਦੀ ਫੀਡ ਪਤਾ ਨਹੀਂ ਹੁਣ ਕਿੰਨੇ ਗੱਟੇ ਨਾਲ ਪਾਈ ਹੈ ਜੀ।
ਸਿੰਘ।
ਕੀ ਮਸਲਾ ਕੀ ਹੈ ਤੁਹਾਡਾ ਘੁਬਾਇਆ ਸੁਸਾਇਟੀ ਨਾਲ?
ਕਾਪੀ ਬਣਵਾਉਣੀ ਸੀ ਸਟੱਡੀ ਦੀ।
ਅੱਛਾ ਜੀ।
ਤੇ ਪੈਸੇ ਲਾਇਆ ਆਪਣ ਕਾਪੀ ਦਿੱਤੀ ਹੁਣ ਬਣਵਾ ਕੇ 4 ਸਾਲ ਹੋ ਗਏ ਨੇ।
ਕਿੰਨੇ ਪੈਸੇ ਲਏ ਨੇ?
5000 ਰੁਪਇਆ।
ਕਿੰਨੇ ਲਿਆ ਹੈ?
ਇਹ ਗਰਮੀ।
ਇਹਨੇ ਗੁਰਮੀਤ ਨੇ ਲਿਆ
ਗੁਰਮੀਤ ਸੈਕਟ।
ਇਹਨਾਂ ਸੈਟੀ ਦਾ।
ਸੈਕਟਰੀ ਸਾਡੇ ਨੇ। ਨਾ ਬੋਲੋ ਨਾ ਤੁਸੀਂ ਉਹਦੇ ਮੋਬਾਈਲ ਤੇ।
ਤੇ ਤੁਸੀਂ ਇਹਨਾਂ ਨੂੰ ਦੁਬਾਰਾ ਕਿਹਾ ਨਹੀਂ ਵੀ ਸਾਡੀ
ਕਿੰਨੇ ਫੋਨ ਕੀਤੇ ਨੇ, ਕਿੰਨੀ ਟੱਕਰਾ ਦੁਕਾਨ ਤੇ ਆਇਆ, ਬਣਾਉਣ ਅੱਜ ਬਣਾਉਣ ਅੱਜ ਬਣਾਉਣ, ਬਣਾਈ ਨਹੀਂ ਕਾਪੀ ਨੇ, ਨਾ ਪੈਸੇ ਸਾਡੇ ਵਾਪਸ ਦਿੱਤੇ।
ਕਿੰਨੇ ਸਾਲ ਹੋ ਗਏ?
4 ਸਾਲ ਹੋਏ ਨੇ।
ਨੇ ਵੀ ਤੁਸੀਂ ਕਾਪੀ ਨਵੀਂ ਬਣਾਉਣ ਦੇ ਬਦਲੇ 5000 ਰੁਪਏ ਲਿਆ।
ਸਰ, ਇਹ ਜਦੋਂ ਉਸ ਤੋਂ ਬਾਅਦ ਜਦੋਂ ਮੈਂ 18 ਸੈਟੀ, ਉਦੋਂ ਉਹਨਾਂ ਕੋਲ ਪੈਸੇ ਆਏ ਸੀ। ਉਸ ਤੋਂ ਬਾਅਦ ਉਹਨਾਂ ਜੀ ਬੈਨ ਲਾਤੇ, ਨਵੇਂ ਕਾਪੀ ਬਣ ਹੀ ਨਹੀਂ, ਡੈਥ ਸਿਰਫ ਡੈਥ ਕੇਸ ਬਣ ਰਹੇ ਨੇ।
ਤੇ ਤੁਸੀਂ ਉਹਨਾਂ ਨੂੰ ਦੁਬਾਰਾ 5000 ਰੁਪਏ ਜਿਹੜਾ ਉਹਨਾਂ ਬਾਹਰ ਲਿਆ ਜੇ ਤੇ
ਉਹ ਮੇਰੇ ਕੋਲ ਹਿੱਸੇ ਜਮ੍ਹਾਂ ਨੇ।
ਹਿੱਸੇ ਜਮ੍ਹਾਂ ਨੇ?
ਹਾਂਜੀ।